ਅਲੀ، ਅਲੀ۔
ਹਾਂ, ਕਿ ਬੁੱਗੇ ਦੀ ਕਹਿ ਦੇ ਜੈ ਜੈਕਾਰ।
ਬੁੱਗੇ ਦੀ ਜੈ ਜੈਕਾਰ, ਬੁੱਗੇ ਦੀ ਜੈ ਜੈਕਾਰ।
ਪਤਾ ਕਰਨਾ ਆਪਾਂ ਨੂੰ ਤੇ ਢਾਉਣਾ।
ਇਹਦੀ ਹੁਣ ਫਿਰ ਦਵਾਈ ਲਿਆਈਏ ਕਿ ਰਹਿਣ ਦਈਏ?
ਨਹੀਂ ਨਹੀਂ, ਦਵਾਈ ਲਿਆਓ ਫਿਰ, ਦਵਾਈ ਤਾਂ ਜ਼ਰੂਰੀ ਹੈ।
ਤੇ ਇਦਾਂ ਨਾ ਠੀਕ ਹੋਊਗਾ।
ਬਾਬਾ, ਬੰਦਾ ਢਾਉਣਾ ਹੈ ਆਪਾਂ।
ਬਾਬਾ, ਦਵਾਈ ਤੇ ਚੱਲ ਖਾ ਲੈਂਦੇ ਆ, ਪਰ ਬੰਦਾ ਕੋਈ ਜਿਹੜਾ ਮਗਰ ਲੱਗਾ ਉਹਨੂੰ ਉਡਾਈਏ।
ਉਰੇ ਕਰ, ਲੱਤ ਜੀ ਉਰੇ ਕਰ।
ਲੱਤ, ਲੱਤ ਵਾਲੇ।
ਯਾਰ। ਮੈਂ ਤਾਂ ਤੈਨੂੰ ਪਤਾ ਵੇਖ ਕੇ ਤੇਰੀ ਲੱਤ ਮੈਂ ਕਿਹਾ ਵੀ ਨਹੀਂ, ਮਗਰ ਲੱਗਾ ਕੋਈ ਸ਼ਖਸ।
ਲੱਗਾ ਦਾ ਹਿਸਾਬ ਹੀ ਬਾਬਾ, ਦੋ ਮੈਚ ਖੇਡਦਾ ਮੈਂ, ਤੀਜੇ ਸੱਟ ਲੱਗ ਜਾਂਦੀ।
ਅੱਛਾ, ਤੇ ਲਿਆਓ ਕੋਈ ਦਾਉਣੇ 10 ਦੋ, ਮੈਂ ਰੋਟੀ ਇੱਧਰੋਂ ਲੈ ਲੈਣੀ। ਹਾਂ, ਕੋਈ ਰੁਪਈਏ 10-20 ਦੋ ਬਾਬੇ ਨੂੰ, ਬਣਾ ਬਾਬਾ ਖਜ਼ਾਨੇ ਪਰ। ਹਾਂ, ਜੈ ਜੈਕਾਰ।
ਲੈ ਵੀ, ਹੋਈ ਹੁਣ ਜੈ ਜੈਕਾਰ। ਯਾ ਵਾਲੀ ਕਰਦੇ ਕਰੀ।
ਯਾ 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 ਅਲੀ, ਅਲੀ ਦੀ ਜੈ ਜੈਕਾਰ।
ਚੱਲ ਠੀਕ ਆ, ਚੰਗਾ ਫਿਰ।
ਤੇਰੇ ਟਾਈਮ ਮਾੜੇ, ਬੁੱਗੇ ਵੀ ਮੇਰਾ ਸਾਥ ਛੱਡ ਗਏ।
ਬੁੱਗੇ ਨੀ ਸਾਥ ਛੱਡ ਗਏ ਤੇਰਾ?
ਬੁੱਗਿਆ ਨੀ ਸਾਥ, ਬੁੱਗਿਆ ਵੇਖ ਲਾ।
ਬੁੱਗਿਆ ਬਾਬਾ
ਬੁੱਗਿਆ ਮਾੜੀ ਕਰ ਗਿਆ।
ਬੁੱਗਿਆ ਮਾੜੀ ਕੀਤੀ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਹੋਰ ਸਾਰੇ ਵੀਰ ਠੀਕ ਠਾਕ ਆ? ਤੇ ਆਪਾਂ ਅੱਜ ਚੱਲੇ ਆਂ ਘਰਿਆਲੇ ਬੁੱਗੇ ਭਲਵਾਨ ਦਾ ਪਤਾ ਲੈਣ, ਤੇ ਆਪਣੇ ਨਾਲ ਤਾਬਾ ਤੇ ਗੁਰਚੀਤ ਆ। ਤੇ ਉਹ ਐਕਸੀਡੈਂਟ ਹੋ ਗਿਆ। ਤਾਬੇ, ਕਿੱਦਣ ਹੋਇਆ ਐਕਸੀਡੈਂਟ ਬੁੱਗੇ ਹੋਣਾਂ ਦਾ?
ਪਰਸੋਂ ਹੋਇਆ ਸੀ, ਗੱਡੀ ਵੱਜ ਗਈ ਆਪਣੀ ਇੱਥੇ ਤੂਤੀ।
ਕਿੱਦਾਂ, ਕੀ ਗੱਲ ਬਣੀ?
ਗੱਲ ਇਦਾਂ ਹੀ ਆ, ਹਨੇਰਾ ਸੀ, 11:30 ਦਾ ਟਾਈਮ ਸੀ। ਭਲਵਾਨ ਹੋਣੀ ਸਾਥ ਵੀ ਨਾਲ ਹੀ।
ਅੱਛਾ।
ਤੇ ਬੂ ਭਲਵਾਨ ਸੀ ਤੇ ਲੰਮਾ ਸੀ ਤੇ ਬੁੱਗਾ ਸੀ।
ਅੱਛਾ, ਅੱਛਾ।
ਲੰਮੇ ਦੇ ਲੱਗ ਗਈ ਸੱਟ, ਬੁੱਗੇ ਦੇ ਵੀ ਲੱਗੀ ਚੱਲ, ਬਾਕੀ ਬੂ ਦੇ ਵੀ ਥੋੜੀ ਸਿਰ ਵੱਜਾ, ਸਿਰ ਤੇ ਵੀ ਸੱਟ ਲੱਗੀ ਵਾਹਵਾ।
ਅੱਛਾ, ਅੱਛਾ।
ਬਚਾਅ ਹੋ ਗਿਆ ਚੱਲ ਇਹਨਾਂ ਦਾ, ਜ਼ਿਆਦਾ ਨਹੀਂ। ਗੱਡੀ ਵਾਹਵਾ ਟੁੱਟ ਗਈ ਆ, ਗੱਡੀ ਗਿਆਨੀ ਦੇ ਘਰ ਲਾਗੇ ਲੱਗੀ ਆ।
ਹਾਂ, ਤੇ ਆਪਾਂ ਚੱਲੇ ਆਂ ਬੁੱਗੇ ਦਾ ਹੁਣ ਪਤਾ ਲੈਣ, ਤੇ ਕੋਈ ਨਹੀਂ, ਤੁਹਾਨੂੰ ਮਿਲਾਉਂਦੇ ਆਂ ਭਲਵਾਨ ਨਾਲ। ਉਹਦੇ ਗਿੱਟੇ ਤੇ ਸੱਟ ਲੱਗੀ, ਗਿੱਟਾ ਫ੍ਰੈਕਚਰ ਹੋਇਆ ਵਾ। ਤੇ ਮਿਲਾਉਂਦੇ ਆਂ ਤੁਹਾਨੂੰ ਭਲਵਾਨ ਨਾਲ, ਬੁੱਗੇ ਨਾਲ ਜਾ ਕੇ। ਵੀਰ ਜੀ, ਆਹ ਗੱਡੀ ਆ ਜਿਹੜੀ ਆਪਣੇ ਭਲਵਾਨਾਂ ਦਾ ਐਕਸੀਡੈਂਟ ਹੋਇਆ ਵਾ। ਬੁੱਗੇ ਭਲਵਾਨ ਹੋਣੀ, ਬਲਕਾਰਾ ਭਲਵਾਨ ਤੇ ਬੂ ਭਲਵਾਨ ਵਿੱਚ, ਇੱਕ ਲੰਮਾ ਹੀ ਠੱਠੇ ਵਾਲਾ। ਤੇ ਗੱਡੀ ਦਾ ਵੇਖੋ, ਗੱਡੀ ਵਿਖਾ, ਗੱਡੀ ਦਾ ਕੀ ਹਾਲ ਹੋਇਆ ਵਾ, ਟੁੱਟ ਗਈ ਸਾਰੀ ਤੇ ਸੱਟਾਂ ਵੀ ਸਾਡੀ ਜੋ ਲੱਗ ਗਈ ਇੱਕ ਦੋ ਬੰਦੇ।
ਗੱਡੀ ਦਾ ਤੇ ਕੱਖ ਨਹੀਂ ਆ, ਚੱਲ ਬੰਦਿਆਂ ਦੇ।
ਹਾਂ, ਵਿੱਚੋਂ ਵੀ ਸਾਰੀ ਟੁੱਟ ਟੁੱਟ ਗਈ ਹੈ ਨਾ।
ਉਹ ਰਿਮ
ਲਾਗੇ ਜਾ ਕੇ ਮਾੜਾ ਵਿਖਾ, ਉਤਰ ਕੇ ਵਿੱਚ ਵਿਖਾ ਸਾਰੇ। ਏਅਰ ਬੈਗ ਨਹੀਂ ਹੈਗੇ ਜਾਣਾ।
ਹੈਗੇ ਨਹੀਂ ਆ, ਸਿਸਟਮ ਸਾਰਾ ਅੰਦਰ ਦਾ।
ਹੁਣ ਕਰ ਲੈਣਾ। ਸਾਰੀ ਟੁੱਟ ਗਈ ਗੱਡੀ ਵਿੱਚੋਂ।
ਵਿੱਚੋਂ ਗੱਡੀ ਖਤਮ ਹੀ ਹੋ ਗਈ ਤੇ ਸਟੀਅਰਿੰਗ ਵੇਖ ਲੈ ਕੀ ਬਣਿਆ ਈ।
ਸਟੀਅਰਿੰਗ ਵੀ ਪੁੱਟਿਆ ਯਾਰ ਇਹਨੇ
ਅਜੇ ਗੱਡੀ ਭਾਰੀ ਸੀ, ਟੋਇਟਾ ਦੀ ਸੀ। ਜੇ ਕਿਤੇ ਮਰੂਤੀ ਮਰਾਤੀ ਹੁੰਦੀ ਤਾਂ ਉਦਾਂ ਹੀ ਕੋਈ, ਜੇ ਕੋਈ ਅਲਟੋ ਵਰਗੀ ਹੁੰਦੀ ਤਾਂ ਉਦਾਂ ਕੰਮ ਖਤਮ ਸੀ।
ਲਾਈਟਾਂ ਕਿੱਦਾਂ ਹੋਈਆਂ। ਆਹੋ,
ਟਾਇਰ ਹੀ ਵੇਖ ਲੈ ਟਾਇਰ।
ਗੱਡੀ ਦੇ ਪੱਲੇ ਕੁਛ ਨਹੀਂ ਰਿਹਾ ਆਇਆ, ਸਾਰੀ ਟੁੱਟ ਗਈ।
ਤਾਬਿਆ।
ਹਾਂਜੀ ਭਲਵਾਨ ਜੀ, ਕੀ ਹਾਲ ਆ? ਠੀਕ ਠਾਕ ਜੋ?
ਕੀ ਕਰਾਤਾ ਈ ਇਹ?
ਉਹ ਕੀ ਕਰਾਉਣਾ, ਚੱਲ ਬਚ ਗਏ ਵਾਹਿਗੁਰੂ ਦੀ ਕਿਰਪਾ ਨਾਲ। ਜੇ ਰੁੱਖ ਰੱਖ ਵੱਡਾ ਹੁੰਦਾ ਤੇ ਫਿਰ ਸੱਟਾਂ ਜ਼ਿਆਦੀਆਂ ਲੱਗਣੀਆਂ।
ਤੇ ਜੇ ਗੱਡੀ ਮਾੜੀ ਹੁੰਦੀ ਮਾਮਾ ਫਿਰ ਵੀ, ਜੇ ਅਲਟੋ ਉਲਟੋ ਅਲਟੋ ਵਰਗੀ ਹੁੰਦੀ ਫਿਰ ਕੰਮ ਖਰਾਬ।
ਹੂੰ। ਆਹੋ, ਗੱਡੀ ਚੱਲ ਭਾਰੀ ਥੋੜੀ ਤੇ ਫਿਰ ਵੀ ਬਚ ਗਏ ਆ, ਹੌਲੀ ਗੱਡੀ ਹੁੰਦੀ ਤੈਨੂੰ ਬਾਅਦ ਚਿੱਬੀ ਹੋ ਜਾਣੀ ਸਾਰੀ।
ਚਲੋ।
ਚਲੋ ਵਾਹਿਗੁਰੂ ਕਿਰਪਾ ਨਾਲ ਜਾਨ ਬਚ ਗਈ ਯਾਰ, ਗੱਡੀ ਤੇ ਫੇਰ ਬਣ ਜੂਗੀ।
ਆਹੋ, ਚਲੋ ਫਿਰ
ਹਾਂਜੀ,
ਕੱਢਦੇ ਹੁਣ।
ਹੁਣ ਫਿਰ ਆਪਾਂ ਉਹਨਾਂ ਦੇ ਘਰੇ।
ਪਤਾ ਲੈ ਗਏ ਫਿਰ।
ਪਤਾ ਤਾਂ ਕੱਲ ਲਿਆ ਓਏ, ਅੱਜ ਵਾਲੇ ਵਿੱਚ ਪਾਵਾਂਗੇ ਉਹਦੇ।
ਚਲੋ ਕੱਟ ਦੇ।
ਤੇ ਬਸ ਹੁਣ ਆਪਾਂ ਪਹੁੰਚ ਚੱਲੇ ਆ ਬੁੱਗੇ ਭਾਂ ਦੇ ਘਰੇ, ਤੇ ਤਾਬਾ ਨਾਲ ਆਪਣੇ ਬੰਗਲੇ ਵਾਲਾ। ਹੋਰ ਤਾਬਿਆ?
ਹਾਂਜੀ ਦੋਸਤੋ,
ਵਧੀਆ ਵਧੀਆ ਭਲਵਾਨ ਜੀ।
ਹਾਂਜੀ ਦੋਸਤੋ, ਆ ਚੁੱਕੇ
ਨਾ।
ਯਾਰ ਬੁੱਗੇ ਦੇ ਵਿੱਚ ਵਾਰੇ ਜਦੋਂ ਸੈੱਟ ਜਿਹਾ ਹੁੰਦਾ ਸੱਟ ਜਵਾਰੇ ਦਾ ਨਾ,
ਅਸੀਂ ਬੁੱਗੇ ਦਾ ਪਤਾ ਲੈਣ।
ਆਹੋ ਆਹੋ, ਬੁੱਗੇ ਨੇ ਮੈਨੂੰ ਲੱਗਦਾ ਚੱਕੜ ਚੁੱਕੜ ਮਾਰਦੇ ਲੱਗਾ ਇਧਰ ਨਾਲ ਜੇ ਕਰਕੇ ਲਾ ਦੇ।
ਇਹ ਵੀ ਕਿਸਮਤ ਦੀ ਗੱਲ ਹੈ। ਬੁੱਗੇ ਨੇ ਰੂੜੀ ਬੜੀ ਸੁੱਟੀ, ਰੂੜੀ ਬੜੀ ਸੁੱਟੀ ਬੁੱਗੇ ਨੇ।
ਹੈਂ, ਨਾਲੇ ਬੁੱਗੇ ਨੂੰ ਆਪਾਂ ਕਹਿ ਕੇ ਨਾ ਵੀ ਸਾਰਾ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ
ਨਹੀਂ ਨਹੀਂ, ਆਪਾਂ ਉਧਰ ਹੀ ਪਾਉਣੀ ਆ ਪਿੰਡ, ਆਪਾਂ ਲਾਦੇ ਵੱਡੇ ਬੋਰਡ।
ਸਾਰੇ ਜਣੇ ਇਹਨਾਂ ਨੇ, ਆਪਾਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਵਾ ਵੋਟਾਂ ਪਾ ਕੇ।
ਐਤਕੀ ਜਿੱਤ ਜਾਣਾ ਬਾਬੇ ਦੀ ਕਿਰਪਾ ਨਾਲ।
ਹਾਂ, ਹੋਰ ਭਾਂ ਜੀ ਕੀ ਹਾਲ ਜੇ?
ਵਧੀਆ ਮਹਾਰਾਜ, ਵਧੀਆ ਵਧੀਆ, ਠੀਕ ਠਾਕ।
ਠੀਕ ਠਾਕ ਜੇ? ਕਿੱਦਾਂ, ਠੀਕ ਆ ਕਿੱਟਾਂ ਹੁਣ?
ਹਾਂ ਹਾਂ, ਸੈੱਟ ਆ।
ਕੀ ਗੱਲ ਬਣ ਗਈ?
ਬਸ ਗੱਲ ਇਦਾਂ ਹੀ ਜੇ, ਕਰਮਾਂ ਦੀ ਆ, ਐਕਸੀਡੈਂਟ ਹੋ ਗਿਆ ਸੀ।
ਹੈਂ, ਅੱਛਾ, ਉਹਦਾ ਵਾਹਵਾ ਲੱਗੀ ਸੱਟ?
ਵਾਹ ਵਾਹ ਵਾਹ, ਕਰੈਕ ਆ ਗੱਟਾ।
ਹਾਂ ਠੀਕ ਆ। ਆ ਥੱਪਾ ਪਾਉਣ ਵੀ ਬੈਠਾ।
ਆਪੇ ਨਹੀਂ ਬੈਠੇ ਇੱਥੇ ਪਹੁੰਚੇ ਆ।
ਕਿੱਦਾਂ ਹੋਰ?
ਚੁੱਪ ਕਰ ਇੱਥੇ ਮੈਂ ਪਤਾ ਲੈ ਆਈਏ ਜਾ ਕੇ ਭਰਾ ਦਾ।
ਹਾਂ, ਚੰਗਾ ਕੀਤਾ ਹੀ ਆ ਗਿਆ ਗੁਰੂਆ, ਜੇ ਤੂੰ ਨਾ ਆਉਂਦਾ ਤੇ ਮੈਂ ਠੀਕ ਨਹੀਂ ਹੋਣਾ।
ਹੈਂ? ਨਹੀਂ ਨਹੀਂ, ਪਲਸਤਰ ਵੀ ਉਹਦੇ ਨਾਲ ਹੀ ਲਵਾ ਜਾ ਕੇ ਪਾ ਕੇ ਆਏ
ਕਿੱਦਾਂ ਰਵਿੰਦਰ?
ਹੋਰ ਐਵੇਂ ਜੀ।
ਆ।
ਹਾਂ, ਇਹਦੇ ਮਾਮਾ ਕਰਮਾਂ 'ਚ ਪਤਾ ਨੀ ਕੀ ਹੋਣਾ, ਸੱਟਾਂ ਹੀ ਆ ਮੇਰੇ ਵਾਂਗੂ।
ਇਹ ਵੀ ਤਿੰਨ ਕੁ ਮੈਚ ਖੇਡਦਾ ਸੀ, ਚੌਥੇ ਮੈਚ ਨੂੰ ਇਹਦੇ ਸੱਟ ਲੱਗ ਜਾਂਦੀ।
ਹਾਂ
ਤੀਜੇ ਮੈਚ ਹੀ ਸੱਟ ਲੱਗਦੀ, ਦੋ ਖੇਡਦਾ,
ਤੀਜੇ ਮੈਚ 'ਚ ਸੱਟ ਲੱਗਦੀ, ਤਿੰਨ
ਹਾਂ,
ਦੋ ਖੇਡ ਕੇ ਤੀਜੇ ਸੱਟ ਲੱਗ।
ਨੰਬਰ ਕਲੈਣਾ ਇਹਦਾ।
ਚੱਲੀਏ ਕਿ ਬਾਬੇ ਬੂਬੇ ਨੂੰ ਵਿਖਾਈਏ।
ਬਾਬਾ ਹੁੱਲੇ ਲੂਈਆ ਕੋ ਚੱਲੀਏ ਫਿਰ,
ਹੈਂ,
ਨਹੀਂ, ਬਾਬੇ ਕੇ ਤਗੜੇ ਕੋਈ ਮਾੜੇ ਮੋਟੇ ਬਾਬੇ ਫੇਲ ਆ।
ਹੁੱਲੇ ਲੂਈਆ ਕੋਲੇ।
ਮਾੜੇ ਮੋਟੇ ਬਾਬੇ ਨੇ ਹੱਥ ਨਹੀਂ ਪਾਉਣਾ।
ਚੰਗੇ ਬਾਬੇ ਕੋ ਜਾਣਾ ਪੈਣਾ।
ਉੱਥੇ ਜਾ ਕੇ ਕਰਾਈਏ ਹੁੱਲੇ ਲੂਈਆ।
ਮੈਂ ਹੀ ਖੜਦਾ,
ਆਹੋ।
ਬਾਬੇ ਕੋਲ ਚੱਲ ਜਾਂਦੇ ਆ।
ਹਾਂ,
ਬਾਬੇ ਕੋਲ ਲੈ ਆ।
ਮੈਂ ਖੜਦਾ ਇਹਨੂੰ ਕਿਤੇ।
ਬਾਬਾ ਖਾੜੇ ਨੂੰ ਕਿਸੇ ਬਾਬੇ ਕੋਲ ਵਿਖਾਈਏ ਕਿਸੇ ਨੂੰ।
ਤਾਬੇ ਆਪ ਹੀ ਟੂਣਾ ਟਾਣਾ ਕਰਦੇ।
ਆਹੋ, ਜੇ ਤਾਬੇ ਕੋਲ ਹੈਗੀ ਸ਼ਕਤੀ ਪੂਰੀ ਆ।
ਤਾਬੇ ਕੋ ਸ਼ਕਤੀ ਹੈਗੀ ਆ, ਤਾਬਾ ਮੰਤਰ ਮੰਤਰ ਮਾਰ ਫਾਂਡਾ ਕਰ, ਤਾਬੇ ਮੱਥੇ ਰੱਖ ਕੇ ਹੱਥ ਐ ਕਰ।
ਗੱਡੀ ਟੁੱਟ ਗਈ ਸਾਰੀ ਫਿਰ।
ਗੱਡੀ ਸਰ ਟੁੱਟ ਗਈ।
ਗੱਡੀ ਦੇ ਵਾਵਾ ਲੱਗੀ ਪਈ ਆ।
ਪੂਰਾ ਗੱਡੀ ਦਾ ਤੇ ਕੋਈ ਨਹੀਂ, ਗੱਡੀ ਦਾ ਤੇ ਕੰਮ ਖਰਾਬ ਹੋ ਗਿਆ, ਬੰਦੇ ਬਚੇ ਗੁਰੂਆ, ਸ਼ੁਕਰ ਜ਼ਿਆਦਾ ਨਹੀਂ ਲੱਗੀ ਕਿਤੇ।
ਤਾਬੇ ਵੇਖੀ ਗੱਡੀ ਕਿੱਦਾਂ ਵਾ? ਸ਼ੁਕਰ ਆ ਮਾਂ।
ਜਿਹੜੇ ਹਿਸਾਬ ਨਾਲ ਗੱਡੀ ਵੱਜੀ ਨਾ ਤੇ ਉਹ ਜ਼ਿਆਦਾ ਬੂਹ ਦਾ ਨੁਕਸਾਨ ਹੋਣਾ ਸੀ, ਉਹਦੀ ਚਿੱਬਾ ਹੀ ਹੋ ਗਿਆ ਇੱਕ ਬੰਨੇ ਸਾਰੇ।
ਉਹਨੂੰ ਤਾਂ ਕੁਛ ਨਹੀਂ ਹੋਇਆ।
ਆਓ ਸਾਈਡ, ਆ
ਉਹਦੇ ਨਾਲ ਪਾਸਾ ਵੱਜਣਾ।
ਆਹੋ, ਉਹਦਾ ਭਲਵਾਨ ਦਾ।
ਉਧਰਲੀ ਸਾਈਡ ਹੀ ਮੈਂ ਬੈਠਾ, ਸਾਡੇ ਵਾਲੀ ਸਾਈਡ ਵੱਜੀ ਜਾਂਦੀ ਸਾਈਡ।
ਆਹ।
ਲੰਮੇ ਦੀਆਂ ਨੇ ਜ਼ਬਾਨ ਪਾੜ ਗਈ।
ਆਹ
ਆਹੋ, ਟਾਂਕੇ ਲੱਗੇ ਆ, ਜਿਹੜੇ ਅਗਲੇ ਬੰਨੇ ਬੈਠੇ ਉਹਨੂੰ ਜ਼ਿਆਦਾ ਸੱਟ ਨਹੀਂ ਲੱਗੀ, ਮਗਰਲੇ ਨੂੰ ਲੱਗੀ ਆ।
ਪੰਜ ਛੇ ਟੈਂਕੇ ਲੱਗੇ ਨੇ ਜ਼ਬਾਨ ਤੇ।
ਲੰਮਾ ਵਿਚਾਰਾ 3 ਦਿਨ ਹੋ ਗਏ ਚੁੱਪ ਹੀ ਵੇਲਾ, ਜਿਹੜਾ ਇੱਕ ਮਿੰਟ ਨਹੀਂ ਚੁੱਪ ਰਹਿ ਸਕਦਾ।
ਤੇ ਹੋਰ ਕੀ।
ਚੁੱਪ ਹੀ ਆ, ਉਹਦਾ ਬੋਲਦਾ ਨਹੀਂ ਨਾ ਪਰਹੇਜ਼।
ਨਹੀਂ ਬੋਲੀ ਜਾਂਦਾ ਬੰਦਾ, ਕੱਲ ਕੱਲ ਤੇ ਬੋਲਦਾ ਮੈਂ ਨਹੀਂ।
ਨਹੀਂ, ਉਹ ਕਰਦਾ ਹੀ ਬੜਾ ਬੋਲ।
ਕਿਉਂ ਨਹੀਂ
ਹਾਂਜੀ ਬਾਬਾ ਜੀ, ਕੀ ਗੱਲ ਆ?
ਪਿੰਡ ਜਾਣਾ ਸਾਹਬ ਪਿੰਡ ਭਲਵਾਨ ਜੀ ਮਹਾਰਾਜ ਕੋਈ ਸਾਡਾ ਬੰਦਾ ਲੱਗਦਾ ਪੁੱਤ ਕੋਈ ਨਹੀਂ ਮੈਨੂੰ ਮਗਰੇ ਮੈਂ
ਉਹ ਬੁੱਗੇ ਦੇ ਸੱਟ ਲੱਗੀ, ਪਤਾ ਨਹੀਂ ਲੱਗਿਆ।
ਤੇ ਉੱਥੋਂ ਆਇਆ ਪੁੱਤ, ਉੱਥੋਂ ਆਇਆ ਮੈਂ, ਉੱਥੋਂ ਆਇਆ,
ਐ ਸੱਟ ਲੱਗੀ ਉਹਦੇ ਪਤਾ ਲੈ ਗਿਆ ਵਾ।
ਬੁੱਗੇ ਦੇ ਸੱਟ ਲੱਗ ਗਈ, ਚਵਾਰੇ ਦੇ ਐਕਸੀਡੈਂਟ ਹੋਇਆ ਗੱਡੀ ਵੱਜੀ।
ਉੱਥੋਂ ਆਇਆ ਮੈਂ ਪੁੱਤ। ਮੈਂ ਲਈ ਗੱਡੀ ਦੇ ਮੈਨੂੰ ਪਾਲੋ
ਹੁਣ ਕਿੱਥੇ ਜਾਣਾ ਤੂੰ?
ਪਿੰਡ ਨਾ ਵਾ, ਬਹਿ
ਪਿੰਡ ਜੀ।
ਘਰਿਆਲੇ ਆ ਜਾ
ਬਹਿ
ਹਾਂਜੀ ਹਾਂਜੀ
ਫਿਰ ਇੱਧਰ
ਬਹਿ ਜਾ।
ਸਰਦਾਰਾ ਕੋਈ ਬੁੱਗਿਆਂ ਦੇ ਭਲਵਾਨ ਦੇ ਪੁੱਤ ਸੱਟਾਂ ਲੱਗਦੇ ਤੇ ਮੁੱਲ ਦਾ ਮੋਲਾ ਤਾਂ ਭਲਵਾਨ ਥੋੜਾ ਹੈ ਇਹਦਾ।
ਆ ਜਾ। ਆ ਮੋਲਾ ਕੀ ਕਹਿੰਦਾ ਸੀ? ਮੋਲਾ ਤੈਨੂੰ ਕੀ ਕਹਿੰਦਾ ਏ? ਆਹੋ, ਗਾਲਾਂ ਕੱਢਣਾ ਨਾ ਤੈਨੂੰ।
ਡਾਈਏ ਨੂੰ ਫੜ ਕੇ ਗਾਲਾਂ ਕੱਢਦਾ ਤੇ
ਆ ਤੂੰ ਵਿੱਚ ਬਹਿ ਗੱਡੀ ਦੇ।
ਹਾਂ, ਮੈਂ ਕਹਿੰਦਾ ਬਿਨ ਕਿਤੇ ਕਹਿੰਦਾ ਬਾਂਦਰਾ।
ਇਹ ਤਾਪੇ ਨੂੰ ਆਂਦਾ ਬੰਦਾ ਥੋੜੀ ਵੀ ਬਾਂਦਰਾ।
ਨਹੀਂ ਨਹੀਂ, ਆਪਾਂ ਨੂੰ ਨਹੀਂ ਕਹਿੰਦਾ ਸਰਦਾਰ ਬੰਦਾ ਇਹ।
ਤੁਹਾਨੂੰ ਨਹੀਂ ਆਂਦਾ ਵੀਰੇ।
ਮੈਂ ਕਹਿੰਦਾ ਮੋਲਾ ਯਾਰ ਬੜਾ ਕੁੱਤਾ ਬੰਦਾ ਹੈ।
ਗਾਲਾਂ ਕੱਢਦਾ ਸੀ
500 ਮੇ ਤੋਂ ਇਹਨੇ ਧਾਰਾ ਲੈ ਕੇ ਮੇਰੇ ਨਾਲ ਮੋੜਿਆ ਨਹੀਂ ਗਾ।
ਉਹ 500 ਰੁਪਈਆ ਮੋਲ।
ਹਾਂ ਹਾਂ, 500 ਰੁਪਿਆ।
ਮੋਲੇ ਨੇ।
ਗਰੀਬ ਦਾ, ਗਰੀਬ ਦਾ
ਉਹ
ਨਹੀਂ ਯਾਰ, ਗਲਤ ਗੱਲ ਆ।
ਬੜਾ ਮਾੜਾ ਬੰਦਾ ਹਰਦੇ।
ਆਪਾਂ ਕਢਾਈਏ ਤਾਂ ਪੈਸੇ ਫਿਰ।
ਸਰਦਾਰਾ ਤੇਰੀਆਂ ਮਰਜ਼ੀਆਂ ਏ।
ਲੈ ਉਹਨੇ ਅੱਜ ਚੇਤਿਆ, ਹੁਣ ਕਢਾ ਦੇ ਚੇਤਿਆ।
ਮੈਂ ਆਪਾਂ ਪੁੱਛਦੇ ਫਿਰ, ਕੋਈ ਨਹੀਂ।
ਮੈਂ
ਸੈੱਟ ਜਾ ਹੋਇਆ ਨਾ ਤੂੰ ਹੀ ਕਰਾਂ ਫਿਰ ਕਿਤੇ ਤੈਨੂੰ ਪੁੱਛਦੇ ਆ।
ਕਿੱਧਰ ਸੋਹ ਤੇ ਲੱਗੀ ਛੱਡ ਤੇ ਮੈਂ ਆ ਗਿਆ ਫੇਰ।
ਕਿਹੜੀ ਵੈਰਾਈਟੀ ਛਕੀ ਅੱਜ?
ਹਾਂਜੀ ਪੁੱਤ ਮੈਂ ਝੂਠ ਨਹੀਂ ਮਾਰਨਾ,
ਕਿਹੜੀ ਵੈਰਾਈਟੀ ਛਕੀ ਅੱਜ?
ਹੂੰ
ਭਲਵਾਨਾ ਮਾਲਕ ਮੈਂ ਤੈਨੂੰ ਜਾਣ ਬੜਾ ਚੀਜ਼ ਨਾਲ ਲੈ ਮੈਂ ਡੂੰਗਾ ਤੇ ਕਿਸੇ ਦਿਨ ਮੇਰਾ ਪੋਤਰਾ ਵੇਖਣ ਆਉਣਾ ਜੇ ਪੋਤਰੇ ਦੇ ਹੱਥ ਮਿਲਾ।
ਹੂੰ
ਆਹ
ਵਧਾਈ ਹੋਵੇ ਫਿਰ ਕੇ
Thank
ਵਧਾਈਆਂ ਹੋਣ ਫਿਰ,
ਕੀ ਕਿਦਾਂ ਕਿਦਾਂ ਕੀ ਆ?
you.
ਪੋਤਰਾ ਹੋਇਆ,
ਪੋਤਰਾ ਹੈ
ਉਤਰਾ ਆ
ਵਧਾਈ ਦੇ ਲਾਡੀ।
ਪਾਰਟੀ ਬਣ ਗਈ ਵੇ।
ਲਗਾਈਆਂ ਨਾਰ।
ਜਿਨਮਾਦਾ ਅੱਤਵਾਦੀ ਆਂਦਾ ਪੁੱਤ ਮੈਂ ਬੰਦਾ ਬੜਾ ਤੱਕੜਾ, ਪਰ ਮੇਰਾ ਧੱਕਾ ਹੋ ਗਿਆ, ਕਿਸੇ ਨੇ ਮੈਨੂੰ ਕੁਛ ਦਿੱਤਾ।
ਅੱਛਾ,
ਅੱਛਾ,
ਸਰਦਾਰਾ ਬੰਦਾ ਨੇ ਮੈਂ ਏਡਾ ਮਾੜਾ ਪੁੱਤ ਮਨ ਮਾਰ ਝੂਠ ਨਾ ਮਰ
ਪੈਗ ਲਾਇਆ ਪੈਗ?
ਲਾਉਣਾ ਹੀ ਪੈਣਾ ਖੁਸ਼ੀ ਦੇ ਵਿੱਚ ਫਿਰ, ਪੋਤਰਾ ਆ।
ਮੈਂ ਨਾ ਜਿੰਨਾ ਆਖਿਆ ਸਰਦਾਰਾ ਸਾਡੇ ਭਲਵਾਨ ਮੇਰਾ ਜੀਆਂ ਨੂੰ, ਭਲਵਾਨ ਮੇਰੇ ਨੂੰ ਪੁੱਤ ਲਾੜੋ ਹੁਣ ਫੜ ਠੰਡੇ ਉੱਥੋਂ ਜਿੰਨੇ ਮਰਜ਼ੀ ਪੀ ਲਓ।
ਨਹੀਂ ਨਹੀਂ, ਰਹਿਣ ਦੇ ਬਸ, ਅਸੀਂ ਛਕੇ
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਬਾਬਾ ਬਾ ਕੋਈ ਨਹੀਂ, ਓਕੇ ਆ।
ਸਾਰਾ ਕੁਛ।
ਬਾਬਾ ਅਸਲੋਂ ਐਡਾ ਮਾੜਾ ਨਹੀਂ ਮੈਂ
ਤੇ ਫਿਰ ਦਰ ਬਾਬਾ ਹੀ ਨੂੰ ਹੋਣਾ ਹੀ ਇਥੋਂ।
ਸਰਦਾਰਾ ਨਹੀਂ ਆ ਕਿ ਮੈਂ ਖੋਲਾ ਪੱਗ ਵੱਢ ਵੱਢ ਦੇ ਕੋਈ ਬਾਹਰ ਦੇ ਕੈਨੇਡਾ ਤੇ ਇੰਡੀਆ ਤੇ ਕੋਈ ਅਮਰੀਕਾ ਵਿੱਚ ਵਸਦੇ।
ਦੋ ਤਿੰਨ ਚਿਮਚੇ ਲੈ ਦੋ ਬੁੱਗੇ ਦਾ
ਜਿਹੜੇ ਆਂਦੇ ਮਰੰਗ ਨਾਲ ਤੇਰੇ ਵੀ ਛੱਡ ਕੇ ਮੈਦਾਨ ਭੱਜ ਗਏ।
ਬਾਬਾ ਬੁੱਗੇ ਦਾ ਫੈਨ ਆ, ਬੁੱਗੇ ਦਾ।
ਹਾਂਜੀ, ਮੇਰੀ ਦਾ ਜਿੰਦ ਯਾਰ, ਬੁੱਗਾ ਮੇਰਾ, ਬੁੱਗਾ ਮੇਰਾ ਪੁੱਤ ਧਿਆਨ ਸੁਣੇ। ਜਦੋਂ ਆ ਗਏ ਮੇਰੇ ਦੇ ਟਾਈਮ ਮਾੜੇ, ਬੁੱਗੇ ਵੀ ਮੇਰਾ ਸਾਥ ਛੱਡ ਗਏ।
ਬੁੱਗੇ ਨੀ ਸਾਥ ਛੱਡ ਗਿਆ ਤੇਰਾ?
ਬੁੱਗਿਆ ਨੀ ਸਾਥ, ਬੁੱਗਿਆ ਵੇਖ ਲਾ।
ਬੁੱਗਿਆ ਬਾਬਾ ਕੀ ਬੁੱਗਿਆ ਮਾੜੀ ਕਰ ਗਿਆ।
ਬੁੱਗਿਆ ਮਾੜੀ ਕੀਤੀ ਤੂੰ।
ਸਾਥ ਛੱਡ ਗਿਆ ਮੇਰਾ।
ਜਦੋਂ ਆ ਗਏ ਟਾਈਮ ਮੇਰੇ ਤੇ ਮਾੜੇ ਤੇ ਕੋਈ ਮੇਰੀ ਕਦੇ।
ਨਹੀਂ ਤੇ ਹੁਣ ਬੁੱਗੇ ਦੇ ਟਾਈਮ ਮਾੜਾ ਆ, ਸੱਟ ਲੱਗੀ, ਪਤਾ ਨਹੀਂ ਲੈਣ ਗਏ ਹੁੰਦਾ।
ਮੈਂ ਉੱਥੋਂ ਆਉਣ ਡਿਆ ਤੇ ਉਦੋਂ ਬਾਪੂ ਦੇ ਲੱਗੇ ਸੱਟ ਕਰ।
ਅੱਛਾ।
ਬਾਬਾ ਬੁੱਗੇ ਦਾ ਫੈਨ ਫਿਰ?
ਹਾਂਜੀ, thank you ਬੇਟਾ, ਮੈਂ ਤਾਂ ਫੈਨ ਹਾਂ।
ਠੀਕ ਹੈ, ਠੀਕ ਹੈ, ਬੁੱਗੇ ਦਾ ਫੈਨ ਬਾਬਾ।
ਜਦੋਂ ਆ ਕੇ ਸੁਣੀ, ਇੱਕ ਸੁਣੀ।
ਚਲ ਦੱਸੋ।
ਦੱਸੋ।
ਬੇਟਾ, ਧਿਆਨ ਨਾਲ ਗੱਡੀ ਡੱਕ।
ਦੱਸੋ, ਡੱਕਦੀ ਆਪਾਂ।
Thank you.
ਹਾਂਜੀ।
ਜਿਹੜੇ ਆਂਦੇ ਵੇਖਦੇ ਵੇਖਦੇ, ਜਿਹੜੇ ਆਂਦਾ ਵਿਕਣ ਕਰੋੜਾਂ ਦੇ, ਸਰਦਾਰਾ ਡੱਕ ਦੇ। ਜਿਹੜੇ ਆਂਦਾ ਨਾ ਵਿਕਣ ਕਰੋੜਾਂ ਦੇ ਮੁੱਲ ਵਿੱਚ, ਸਰਦਾਰ ਮਨ ਜਾਣਾ।
ਠੀਕ ਆ ਬਾਬਾ ਜੀ।
ਚੰਗਾ ਬਾਬਾ।
ਚੰਗਾ ਫਿਰ ਬਾਬਾ।
ਚਲੋ।
ਖੁਸ਼ ਹੁਣ?
ਥੋੜ੍ਹਾ ਬਹੁਤ ਮੈਨੂੰ ਦਿਓ ਕੋਈ ਮਾੜਾ ਮੋਟਾ ਮੈਨੂੰ ਦਿਓ ਕੋਈ।
ਮਾੜਾ ਮੋਟਾ ਸੰਦ ਬੰਦ ਕਰੋ। ਤੂੰ ਪੈਗ ਹੀ ਲਾਉਣਾ।
ਨਹੀਂ, ਜਿੰਨੇ ਹੈਗੇ। ਭਲਵਾਨਾ ਬੰਦੇ।
ਨਾਮ ਜਪਣਾ ਪੈਣਾ।
ਬਾਬੇ ਦਾ ਨਾਮ ਕਰਵਾਉਣਾ ਪਊ।
ਨਾਮ ਜਪਣਾ ਪੈਣਾ।
ਗੁਰਬਾਣੀ।
ਬਾਬਾ, ਇਹਦਾ ਵੇਖ ਕੀ ਚੱਕਰ ਇਹਨੂੰ।
ਉਹ ਮੈਂ ਦੱਸਦਾ ਉਹਨੂੰ, ਮੈਂ ਕੀ ਦੱਸਣਾ, ਮੈਂ ਪਹਿਲਾਂ ਦੱਸਦਾ ਉਹਨੂੰ।
ਕੀ ਗੱਲ ਹੋਈ ਐ?
ਨਹੀਂ, ਉਹ ਬੰਦਾ ਪਤਾ ਕਰੀਏ ਕਿਹੜਾ ਪਹਿਲਾਂ।
ਹਾਂ, ਉਹ ਬੰਦਾ ਹੈਗਾ।
ਨਹੀਂ, ਪਤਾ ਕਰਨਾ ਆਪਾਂ ਤੇ ਢਾਉਣਾ।
ਹਟ ਜੂਗਾ ਉਹ।
ਇਹਦੀ ਹੁਣ ਫਿਰ ਦਵਾਈ ਲਿਆਈਏ ਕਿ ਰਹਿਣ ਦਈਏ?
ਨਹੀਂ, ਨਹੀਂ, ਦਵਾਈ ਲਿਆਓ ਫਿਰ, ਦਵਾਈ ਤਾਂ ਜ਼ਰੂਰੀ ਹੈ।
ਏਦਾਂ ਨਾ ਠੀਕ ਹੋਊਗਾ।
ਬਾਬਾ, ਬੰਦਾ ਢਾਉਣਾ ਹੈ ਆਪਾਂ।
ਮਹਾਰਾਜ ਭਾਗ।
ਬੁੱਗੇ, ਬਾਬਾ ਦਾ ਦਵਾਈ ਏਦਾਂ ਠੀਕ ਕਰ ਦਈਏ।
ਬਾਬਾ, ਦਵਾਈ ਤੇ ਚੱਲ ਖਾ ਲੈਂਦੇ ਆ, ਪਰ ਬੰਦਾ ਕੋਈ ਜਿਹੜਾ ਮਗਰ ਲੱਗਾ ਉਹਨੂੰ ਡਾਹੀਏ।
ਉਰੇ ਕਰ, ਲੱਤ ਜੀ ਉਰੇ ਕਰ।
ਲੱਤ, ਲੱਤ ਵਾਲੇ।
ਯਾਰ, ਗੁਰੂ ਮਹਾਰਾਜ ਬਾਬਾ ਨਾਨਕ ਸਾਹਿਬ, ਬਾਬਾ ਬੁੱਢਾ ਸਾਹਿਬ, ਰੱਖ, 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 ਥੱਲੇ ਰੱਖ, ਉੱਤੇ ਰੱਖ, ਸੱਜੇ ਰੱਖ, ਖੱਬੇ ਰੱਖ, ਉੱਤੇ ਰੱਖ, ਥੱਲੇ ਰੱਖ। ਪੀਰ ਬਾਬਾ ਨਾਨਕ ਸਾਹਿਬ ਤੇਰੀ ਰੱਖ, ਬਾਬਾ ਬੁੱਢਾ ਸਾਹਿਬ, ਮੇਰੇ ਸਰਦਾਰ ਦੀ ਜਿਹੜੀ ਬਲਾ ਮਗਰ ਲੱਗੀ ਆ, ਇਹਨੂੰ ਪਿੱਛੇ ਹਟਾ ਦੇ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਬਲਾ ਦਾ ਪਤਾ ਲੱਗੂ ਕਿ ਨਹੀਂ?
ਮੈਂ ਹਟ ਜੂਗੀ।
ਨਹੀਂ, ਹਟ ਤੇ ਪਤਾ ਵੀ ਲਾਈਏ।
ਪਤਾ ਕੋਈ ਨਹੀਂ, ਦੱਸਾਂਗੇ ਤੁਹਾਨੂੰ, ਅਜੇ ਨਹੀਂ ਨਾ ਪਤਾ ਲੱਗਣ ਡਿਆ, ਚੀਜ਼ ਪਿੱਛੇ ਹੋ ਜਾਂਦੀ ਹੈ।
ਪੂਰਾ ਨੈਟਵਰਕ ਨਹੀਂ।
ਗੁਰਬਾਣੀ ਕਰਿਆ ਕਰ, ਗੁਰਬਾਣੀ ਪੜ੍ਹਿਆ ਕਰ ਜ਼ਿਆਦਾ।
ਗੁਰਬਾਣੀ ਨਾਮ ਜਪਿਆ ਕਰ, ਜ਼ਿਆਦਾ ਨਹੀਂ ਨਾ, ਭਾਵੇਂ 10 ਮਿੰਟ ਹੀ ਕਰ ਲਿਆ ਕਰ, ਵਾਹਿਗੁਰੂ, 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 ਇਹ ਚੀਜ਼ ਜ਼ਰੂਰ ਕਰਿਆ ਕਰ।
ਠੀਕ ਹੈ ਬਾਬਾ।
ਉਹ ਤਾਂ ਬਾਬਾ ਜ਼ਰੂਰੀ ਹੈ।
ਆਪਾਂ ਤਾਂ ਲਓ ਬੱਚੇ ਜੇ ਤੁਸੀਂ ਸਾਡੇ ਪੜ੍ਹੇ ਲਿਖੇ ਜੇ ਅਫਸਰ ਬੰਦੇ ਜੇ, ਤੁਹਾਨੂੰ ਮੈਂ ਤਾਂ ਆਪਾਂ ਪੁੱਤ ਪਿੰਡ ਦੇ ਆ ਤੁਹਾਡੇ।
ਹਾਂਜੀ, ਹਾਂਜੀ।
ਬੂਟਾ ਕੋਲ ਤੁਹਾਨੂੰ ਪਤਾ ਅੱਗੇ ਵੀ ਆਉਣਾ ਮੈਂ ਘਰਾਂ।
ਹਾਂ, ਹਾਂ।
ਮੈਂ ਤਾਂ ਤੈਨੂੰ ਪੁੱਤ ਵੇਖ ਕੇ ਤੇਰੀ ਲੱਤ ਮੈਂ ਕਿਹਾ ਵੀ ਨਹੀਂ, ਮਗਰ ਲੱਗਾ ਕੋਈ ਸ਼ਖਸ।
ਲੱਗਾ ਦਾ ਹਿਸਾਬ ਹੀ ਬਾਬਾ, ਦੋ ਮੈਚ ਖੇਡਦਾ ਮੈਂ, ਤੀਜੇ ਸੱਟ ਲੱਗ ਜਾਂਦੀ।
ਹਾਂ।
ਉਦੋਂ ਤੇ ਐਕਸੀਡੈਂਟ ਹੋ ਗਿਆ ਕੁੜੀ ਦਾ ਜ਼ਿਆਦਾ।
ਕੋਈ ਨਹੀਂ, ਕੋਈ ਨਹੀਂ, ਹਟ ਜੂ, ਹੁਣ ਨਾ ਮਗਰ ਲੱਗੂ।
ਹੁਣ ਅਸੀਂ ਦਵਾਈ ਲੈਣ ਚੱਲੇ, ਹੁਣ ਨਾ ਫੇਰ ਆ ਜਾਏ ਕਿਤੇ ਪਿੱਛੇ।
ਮੈਂ ਨਹੀਂ ਯਾਰ, ਤੂੰ ਫਿਕਰ ਨਾ ਕਰ। ਮੈਂ ਰੱਖ ਪੜ੍ਹਦੀ ਹੱਥ ਲਾ ਕੇ।
ਆਹੋ, ਇਹ ਨਾ ਫੇਰ ਸਾਡੇ ਪਿੱਛੇ ਆ ਜਾਏ।
ਨਹੀਂ, ਨਹੀਂ ਆਉਂਦੀ।
ਸ਼ਖਸ।
ਤੁਸੀਂ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਨਾ।
ਨਹੀਂ, ਵਾਹਿਗੁਰੂ ਆਪਾਂ ਬਾਬੇ ਦਾ ਨਾਂ ਲਈਦਾ।
ਅੱਛਾ, ਤੇ ਲਿਆਓ ਕੋਈ 9-10 ਦੋ, ਮੈਂ ਰੋਟੀ ਤੁਹਾਨੂੰ ਲੈ ਲੈਣੀ। ਹਾਂ, ਕੋਈ ਰੁਪਈਆ 10-20 ਦਓ ਬਾਬੇ ਨੂੰ, ਬਣਾ ਬਾਬਾ ਖਜ਼ਾਨੇ ਪਰ।
ਲੈ ਵੀ, ਹੋ ਜੂ ਹੁਣ ਜੈ ਜੈਕਾਰ। ਯਾ ਵਾਲੀ ਕਰਦੇ ਕਰੀ।
ਯਾ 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 ਯਾ। ਸਤਿ ਅਲੀ, ਅਲੀ।
ਹਾਂ, ਕਿ ਬੁੱਗੇ ਦੀ ਕਹਿ ਦੇ ਜੈ ਜੈਕਾਰ।
ਬੁੱਗੇ ਦੀ ਜੈ ਜੈਕਾਰ, ਬੁੱਗੇ ਦੀ ਜੈ ਜੈਕਾਰ।
ਚੱਲ ਠੀਕ ਆ, ਚੰਗਾ ਫਿਰ। ਹੁਣ ਬੰਦਾ ਨਾ ਪਿੱਛੇ ਆਵੇ ਜਿਹੜਾ ਲੱਗਾ।
ਨਹੀਂ ਆਉਂਦਾ।
ਆਹੋ।
ਮੈਂ ਕਾਬੂ ਕਰਨਾ ਉਹਨੂੰ।
ਬਸ ਠੀਕ ਆ।
ਹੋਰ ਨਹੀਂ ਕਰ ਸਕਦਾ ਕੋਈ।
ਬਸ ਠੀਕ ਆ।
ਉਹ ਸਾਡੇ ਕਲਾਮਾਂ ਨੇ।
ਬਸ ਠੀਕ ਆ।
ਤੂੰ ਕਲਾਮ ਨਾਲ ਫਿੱਟ ਕਰਨਾ ਜਿਹੜਾ ਬਾਬੇ ਕਾਲੇ ਸਿੰਘ ਨੇ ਦੇਵ ਫੜਿਆ ਸੀ।
ਹਾਂ।
ਪਤਾ ਤੁਹਾਨੂੰ ਜੇਤਾ ਪੁੱਤ? ਆਪਣੇ ਪਿੰਡ ਦੇਵ ਪੈਂਦਾ ਹੁੰਦਾ ਸੀ।
ਅੱਛਾ।
ਆਹਾ। ਤੇ ਬਾਬੇ ਕਾਲੇ ਸਿੰਘ ਨੇ ਫੜ ਕੇ ਤੇ ਫਿਰ ਪਿੰਜਰੇ 'ਚ ਬੰਦ ਕਰਤਾ ਆ ਸਰਕਾਰ ਨੇ।
ਅੱਜ ਤੂੰ ਵੀ ਉਹਨੂੰ ਬੰਦ ਕਰਤਾ ਪਿੰਜਰੇ।
ਮੈਂ ਕਿਹਾ ਫਿਕਰ ਨਾ ਕਰ ਤੂੰ, ਅੱਜ ਰੱਖ ਪੜ੍ਹਦੀ ਸਰਦਾਰ ਦੇ।
ਚੱਲ ਠੀਕ ਆ ਫਿਰ।
ਪ੍ਰਸ਼ਾਦੇ ਦੇਣਾ ਇੱਧਰੋਂ, ਹੈਂ।
ਠੀਕ ਆ। ਤੇ ਚੱਲੇ ਆਂ ਆਪਾਂ ਹੁਣ ਬੁੱਗੇ ਦੀ ਦਵਾਈ ਲੈਣ ਚੰਡੀਗੜ੍ਹੋਂ। ਕੰਮ ਵਾਹਵਾ ਵਾ ਗਿੱਟੇ ਦਾ। ਫੋਨ ਲਾਇਆ ਡਾਕਟਰ ਨੂੰ?
ਲਾਇਆ ਵਾ, ਕਹਿੰਦਾ ਆ ਜਾਓ।
ਠੀਕ ਆ।
ਕਹਿੰਦਾ 15 ਦਿਨ ਕਰ ਦੂੰ ਘੋੜੇ ਵਰਗਾ।
ਹਾਂ।
ਹਾਂ।
ਚੱਲ ਵਧੀਆ ਭਰਾ, ਤੇ ਬਸ ਹੁਣ ਚੱਲੇ ਆਂ ਚੰਡੀਗੜ੍ਹ। ਤੇ
ਰਾਹ 'ਚ ਮਿਲਾਉਣੇ ਤੁਹਾਨੂੰ ਕਿੱਥੇ ਜਿੱਥੇ ਅਸੀਂ ਆਪਦਾ ਜੁਗਾੜ ਪਾਣੀ
ਡੇਰਾ ਲੱਗੂ ਉੱਥੇ।
ਹਾਂ।
ਦਰਸ਼ਨ ਕਰਾਂਗੇ ਤੁਹਾਡੇ।
ਚਲੋ ਠੀਕ ਆ ਵੀਰ, ਮਿਲਦੇ ਆਂ ਫਿਰ। ਆਪਾਂ ਆ ਗਏ ਆਂ ਵੀਰ ਜੀ ਲੁਧਿਆਣੇ, ਤੇ ਚੰਡੀਗੜ੍ਹ ਰਹਿ ਗਿਆ ਇੱਥੋਂ ਥੋੜ੍ਹਾ ਹੀ। ਤੇ ਚਲੋ ਫਿਰ ਚੱਲੀਏ।
ਡਰਾਈਵਰ ਸਾਹਿਬ ਲੱਕ ਲੁੱਕ ਸਿੱਧਾ ਕਰਕੇ ਫੇਰ ਬਹਿਣ ਲੱਗੇ ਆ।
ਆਹੋ।
ਅੱਗੇ ਕੋਈ ਠੰਡਾ ਤੱਤਾ ਲਈਏ।
ਹਾਂ।
ਅੱਗੇ ਠੰਡਾ ਤੱਤਾ ਲਈਏ।
ਬੁੱਗਿਆ, ਠੰਡ ਲੱਗਦੀ, ਉਹ ਕੰਬਲ ਲਿਆਈ ਮਾਮਾ।
ਠੰਡ ਲੱਗਦੀ ਵੀਰ ਜੀ, ਕੰਬਲ ਲੈ ਲਿਆ ਆਪਾਂ। ਮੌਸਮ ਇੱਧਰ ਮੀਂਹ ਵਾਲਾ ਹੋਇਆ ਪਿਆ ਤੇ।
ਮੀਂਹ ਪਿਆ ਇੱਥੇ ਨਾ।
ਇੱਧਰ ਮੀਂਹ ਹੋ ਗਿਆ ਤਾਂ ਕਰਕੇ।
ਠੰਡ ਹੋ ਚੁੱਕੀ ਆ।
ਨਾਲ ਹੀ ਆਪਾਂ ਪ੍ਰਬੰਧ ਕਰ।
ਟਾਈਮ ਵਾਹਵਾ ਹੀ ਲੱਗ ਗਿਆ ਲੁਧਿਆਣੇ 'ਚ ਯਾਰ।
ਉਹ ਯਾਰ, ਉਹ ਗਲਤ ਪੈ ਗਿਆ ਆਪਾਂ ਨੂੰ ਲੱਗਦਾ।
ਚਲੋ ਕੋਈ ਨਹੀਂ, ਫਿਰ ਜਾਣ ਦੇ। ਤੇ ਕਦੋਂ ਖਾ ਲਈਏ ਯਾਰ ਕੁਛ, ਭੁੱਖ ਵਾਹਵਾ ਲੱਗੀ।
ਖਾਂਦੇ ਆਹੋ ਯਾਰ।
ਹਾਂ।
ਹੁਣ ਖਾਈਏ ਕੋਈ ਨਾ।
ਉਹ ਕੋਈ ਨਹੀਂ, ਨਿਕਲ ਜਾਣੀਆਂ ਮੱਖੀਆਂ ਆਪੇ, ਜਾਣ ਦੇ ਤੂੰ। ਇੱਕ ਮੱਖੀਆਂ ਦਾ ਬੜਾ ਧਿਆਨ ਰੱਖਦਾ ਏ ਡਰਾਈਵਰ।
ਇਹ ਡਰਾਈਵਰ ਉਹ ਗੱਡੀ ਦਾ ਸਫ਼ਰ ਨਹੀਂ ਕਰਦਾ ਜਿਹਦੇ 'ਚ ਮੱਖੀਆਂ ਹੋਣ। ਇਹ ਤਾਂ ਅੱਜ ਮਜਬੂਰੀ ਨੂੰ ਜਾ ਰਿਹਾ ਕਿ ਹਾਂ, ਜ਼ਰੂਰੀ ਦਿਖਾਉਣਾ ਵਾ। ਨਹੀਂ ਤੇ ਹੁਣ ਇਹਨੇ ਗੱਡੀ ਡੱਕ ਕੇ ਬੱਸ ਤੇ ਚੜ੍ਹ ਜਾਣਾ ਸੀ। ਉਹਨੇ ਗੱਡੀ ਆਪੇ ਕੋਈ ਲੈ ਆਊਗਾ।
ਅੱਗੇ ਮੱਖੀ ਦਾ ਡਿਸਟਰਬ ਕਰਦੀ ਆ। ਮਸਾਂ ਤੇ ਕਨਸੈਂਟਰੇਸ਼ਨ ਅੱਗੇ ਬਣਾਈ ਮੈਂ ਤੇ।
ਆਹੋ। ਤੈਨੂੰ ਵੀ ਲੱਗੀ ਭੁੱਖ?
ਲੱਗੀ ਵੀਰ ਜੀ ਭੁੱਖ, ਕੋਹ ਨਾ ਕੋਹ ਖਾਂਦੇ, ਸਬਵੇ ਤੋਂ ਆਪਾਂ ਚਿਕਨ।
ਸਬਵੇ ਖਾਣਾ ਵਾ? ਹੈਂ?
ਹਾਂਜੀ ਵੀਰ ਜੀ।
ਸਬ ਖਾਣਾ ਨੇ।
ਇਹਦੇ ਲਾਗੇ ਸਾਲਾ।
ਬੈਲਟ ਜੀ ਲਾ ਯਾਰ, ਟੂੰ ਵੀ ਕਰੀ ਜਾਂਦੀ।
ਆਵੇ ਉਹ ਉਡਾ ਦੇਣਾ ਵਿੱਚ ਇਹਦੇ ਜੁਗਾੜ।
ਚਲੋ ਫਿਰ, ਆਂਦੇ ਮਾੜਾ ਡੱਕ ਲਈਂ ਕਿਤੇ ਚੰਗਾ ਹੁਣ। ਖਾ ਲਾਂ ਕੁਛ ਯਾਰ। ਹਾਂਜੀ ਵੀਰ ਜੀ, ਆਪਾਂ ਪਹੁੰਚ ਗਏ ਹਸਪੀਟਲ ਤੇ ਆਪਾਂ ਗਏ ਸੀ MRI ਕਰਵਾਉਣ ਬੁੱਗੇ ਭਲਵਾਨ ਦੀ। ਤੇ ਪਹਿਲਾਂ ਵੀ ਆਪਾਂ ਆਏ ਸੀ, ਡਾਕਟਰ ਕਹਿੰਦਾ ਵੀ MRI ਕਰਵਾ ਕੇ ਲਿਆਓ। ਹੁਣ ਆਪਾਂ MRI ਕਰਵਾ ਕੇ ਆਏ ਆਂ ਤੇ ਵੇਖੋ ਹੁਣ ਡਾਕਟਰ ਕੀ ਕਹਿੰਦਾ ਵਾ। ਵਿਖਾਉਂਦੇ ਆਂ MRI।
ਹਾਂ ਬੁੱਗੇ, ਕਰਾ ਲਈ MRI?
ਹਾਂਜੀ ਮਹਾਰਾਜ, MRI ਕਰਾ ਲਿਆਂਦੀ ਆ। ਬਾਕੀ ਮਹਾਰਾਜ ਸੁੱਖ ਰੱਖੇ। ਕੀ ਕਹਿੰਦਾ ਡਾਕਟਰ, ਪੁੱਛਦੇ ਆਂ।
ਅੱਗੇ ਆਏ ਸੀ ਤੇ ਡਾਕਟਰ ਕਹਿੰਦਾ ਸੀ MRI ਕਰਵਾ ਕੇ ਲਿਆਓ, ਤੇ ਹੁਣ MRI ਕਰਵਾ ਕੇ ਲਿਆਏ ਆਂ। ਤੇ ਹੁਣ ਸੌਖੀ ਹੋਵੇ ਚੱਲ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਤੇ ਫੇਰ ਆਪਾਂ ਦੱਸਦੇ ਆਂ ਤੁਹਾਨੂੰ ਕੀ ਬਣਿਆ, ਕਰਕੇ ਗੱਲ ਡਾਕਟਰ ਨਾਲ।
ਬਹੁਤ ਹੋ ਗਿਆ ਯਾਰ।
ਟਾਈਮ ਵੀ ਵਾਹਵਾ ਹੋ ਗਿਆ।
ਹੋ ਗਿਆ।
ਪਿੰਡ ਨੂੰ ਵੀ ਨਿਕਲਣਾ ਆਪਾਂ ਤੇ ਲੇਟ ਵਾਹਵਾ ਹੀ ਹੋ ਜਾਣਾ ਆਪਾਂ ਨੂੰ।
ਆਹੋ, ਲੇਟ ਤੇ ਹੋ ਜਾਣਾ।
ਚਲੋ। ਇੱਥੇ ਲੰਮੇ ਪਾਇਆ ਸੀ ਅੱਗੇ ਬੁੱਗੇ ਨੂੰ, ਹੁਣ ਵੀ ਇੱਥੇ ਪਾਉਣਗੇ। ਹਾਂ।
ਹੈਲੋ।
ਚਲੋ ਵੀ, ਚੱਲੀਏ ਹੁਣ। ਕੰਮ ਖਰਾਬ ਹੀ ਆ। ਹਾਂਜੀ ਵੀਰ ਜੀ, ਤੇ ਦੂਜਾ ਡਾਕਟਰ ਤੇ ਮਿਲੇ ਨਹੀਂ ਆਪਾਂ ਨੂੰ, ਤੇ ਹੁਣ ਆਪਾਂ MRI report ਤੇ ਫਿਲਮਾਂ ਉੱਥੇ ਹੀ ਛੱਡ ਆਏ ਆਂ। ਤੇ ਡਾਕਟਰ ਸਾਹਿਬ ਕਹਿੰਦੇ ਵੀ ਤੁਹਾਨੂੰ ਸਵੇਰੇ ਹੁਣ ਵੇਖ ਕੇ ਤੇ ਫੋਨ ਕਰ ਦਾਂਗੇ, ਫੋਨ ਲਾ ਕੇ ਪੁੱਛ ਲਾਂਗੇ ਆਪਾਂ। ਸਵੇਰੇ ਚੈੱਕ ਕਰੂ ਡਾਕਟਰ, ਵੇਖੂ MRI ਤੇ ਕੀ ਆਉਂਦਾ ਵਿੱਚ। ਹੋਈ ਵੈਸੇ ਬੁੱਗੇ ਗੱਲ ਡਾਕਟਰ ਨਾਲ, ਕੀ ਕਹਿੰਦਾ?
ਆਹੋ, ਕਹਿੰਦਾ ਹੈ 9 ਵਜੇ ਤੱਕ ਦੱਸ ਦੂੰ, ਗੱਲ ਕਰੂੰ ਫੋਨ ਤੇ।
ਚਲੋ ਮਹਾਰਾਜ ਸੌਖੀ ਰੱਖੇ, ਆਪਰੇਸ਼ਨ ਦੀ ਨਾ ਹੀ ਲੋੜ ਪਵੇ। ਬਾਕੀ ਪਤਾ ਨਹੀਂ ਕਿਸਮਤ ਦੇ ਵਿੱਚ ਕੀ ਫਰਕ ਆ, ਸੱਟਾਂ ਤੇ ਸੱਟਾਂ ਲੱਗੀ ਜਾਂਦੀਆਂ। ਮਹਾਰਾਜ ਭਲਾ ਹੀ ਕਰੇ। ਤੇ ਹੁਣ ਆਪਾਂ ਚੱਲੇ ਆਂ ਪਿੰਡ ਨੂੰ ਵਾਪਸ, ਲੱਗੇ ਆਂ ਤੁਰਨ। ਟਾਈਮ ਵਾਹਵਾ ਹੀ ਹੋ ਗਿਆ ਵਾ। ਟਾਈਮ ਤੇ ਮੇਰੇ ਹਿਸਾਬ ਨਾਲ ਵੱਜ ਗਏ, 9 ਵੱਜ ਚੱਲੇ ਆ। ਤੇ ਹੌਲੀ ਹੌਲੀ ਰਿੜ੍ਹੀਏ ਹੁਣ ਆਪਾਂ, ਕਿ ਨਹੀਂ ਬੁੱਗੇ?
ਲਾ ਤੂੰ ਬੀਅਰ ਕਦੀ ਦੇ ਪੀਏ।
ਹਾਂਜੀ, ਤੇ ਆਪਾਂ ਹੁਣ ਜਾ ਰਹੇ ਆਂ ਪਿੰਡ ਨੂੰ, ਤੇ ਵੀਰ ਨੂੰ ਨੀਂਦ ਆ ਰਹੀ ਸੀ ਬੁੱਗੇ ਨੂੰ, ਤੇ ਕੰਬਲ ਕੁੰਬਲ ਲੈ ਕੇ ਪੈ ਗਿਆ ਵਾ। ਤੇ ਆਪਣਾ ਭੁਪਿੰਦਰ ਬੁੱਗਾ, ਨਿੱਕਾ ਬੁੱਗਾ ਗੱਡੀ ਚਲਾਉਣ ਡਿਆ ਵਾ। ਤੇ ਬੁੱਗੇ, ਕਿੱਦਾਂ ਫਿਰ?
ਵਧੀਆ ਜਾਨ, ਵਧੀਆ।
ਠੀਕ ਠਾਕ। ਰੋਟੀ ਰੂਟੀ ਖਾ ਲਈਏ ਰਾਹ 'ਚ, ਕਿੱਦਾਂ ਘਰੇ ਹੀ ਖਾਵਾਂਗੇ?
ਵੇਖ ਲਓ, ਮਰਜ਼ੀ ਕੋਈ ਨਹੀਂ।
ਟਾਈਮ ਆਪਾਂ ਨੂੰ ਲੱਗ ਜਾਣਾ ਇਹ ਜਾਂਦਿਆਂ।
ਜਿੱਦਾਂ ਵੀ ਕਹੋਗੇ ਉਦਾਂ ਹੀ ਆ।
ਆਹੋ, ਤੇ ਦੂਜਾ ਕਿੱਦਾਂ ਹੁਣ ਫਿਰ ਸਵੇਰੇ ਹੁਣ ਡਾਕਟਰ ਕਰੂਗਾ ਫੋਨ ਆਪਾਂ ਨੂੰ ਵੇਖ ਕੇ MRI?
ਕਰੂਗਾ ਡਾਕਟਰ, ਕਿਉਂ ਨਾ ਕਰੂਗਾ?
ਤੇ ਕੰਮ ਕਿਤੇ ਯਾਰ, ਚਲੋ ਮਹਾਰਾਜ ਕਿਰਪਾ ਹੀ ਕਰੇ, ਮੈਂ ਤੇ ਨਾ।
ਹਾਂ, ਸਹੀ ਸਹੀ ਆ ਗੱਲ।
ਹਾਂ।
ਸਹੀ ਗੱਲ, ਅੱਗੇ ਕਿਰਪਾ ਬੜੀ ਹੋਈ ਪਈ ਏ ਭੈਣ ਆਪਰੇਸ਼ਨ ਵਾਲੀ ਤੇ।
ਆਪਰੇਸ਼ਨ ਦੇ ਅੱਗੇ ਕੁੜੀਏ ਬੜੇ ਹੋਏ ਪਏ।
ਹੋ ਗਏ, ਕੁੜੀਏ ਹੋਏ ਆਪਰੇਸ਼ਨ ਦੇ।
ਹਾਂ, ਤੇ ਸਹੀ ਸਹੀ ਹੋ ਜਾਏ ਸਾਰਾ ਕੁਝ। ਤੇ ਕਿੱਥੇ ਕੁ ਆ ਗਏ ਆਪਾਂ?
ਆਪਾਂ ਆ ਗਏ ਆਂ ਜੱਟਾ, ਰੋਪੜ ਤੋਂ ਅੱਗੇ ਆ ਗਏ ਆਂ।
ਤੈਨੂੰ ਠੰਡ ਲੱਗਦੀ ਆ?
ਠੰਡ ਲੱਗਣ ਡਈ, ਮੈਂ ਕੰਬਲ ਪਾਈ ਆ।
ਕਿੰਨੀ ਕੁ?
ਵਾਹਵਾ, ਮੈਂ ਨਿੱਕਰ ਪਾ ਗਿਆ, ਤੁਸੀਂ ਲੋਅਰਾਂ ਲੂਰਾਂ ਪੈਂਟਾਂ ਪੂੰਟਾਂ ਪਾਈਆਂ।
ਮੈਨੂੰ ਪਤਾ, ਮੈਂ ਤਾਂਹੀਓ ਪੈਂਟ ਪਾ ਕੇ ਆਇਆ, ਗੁਰਜੀਤ ਹੀ ਹੋਵੇ ਟੌਰ ਕੱਢ ਕੇ ਆਇਆ ਪੂਰੀ, ਹੁਣ ਪਤਾ ਚੰਡੀਗੜ੍ਹ ਜਾਣਾ।
ਗੁਰਜੀਤ ਨੇ ਟੌਰ ਕੱਢੀ ਐਵੇਂ ਗਈ, ਪਤਾ ਨਹੀਂ ਲੱਗਾ ਬੰਦਾ ਕਿ ਬੁੜ੍ਹੀ ਆ। ਬੁੜ੍ਹੀ ਨੂੰ ਬੰਦਾ ਆਖੀ ਜਾ।
ਲਾ ਲਾ ਲਾ।
ਨਹੀਂ, ਮੰਨੇ ਭਾਵੇਂ ਨਾ ਮੰਨੇ ਬੰਦਾ।
ਆਪਾਂ ਰਹਿੰਦੇ ਕੱਛੇ 'ਚ।
ਓਏ, 80 ਕੁ ਤੇ ਜਾਣ ਦੇ ਗੱਡੀ ਜਾਣ।
ਠੰਡ ਜ਼ਿਆਦੀ ਆ ਤੇ ਆਪਾਂ
60 ਤੇ ਆ।
ਬਸ ਠੀਕ ਆ, ਹੁਣ 80 ਤੇ ਜਾਂਦੇ, 80 ਤੋਂ ਤਾਂਹ ਨਾ ਕਰੀਂ ਚੰਗਾ।
ਠੰਡ ਜ਼ਿਆਦੀ ਵੱਧ ਗਈ ਆ ਤੇ ਆਪਾਂ ਇੱਧਰ ਕੰਬਲ ਲੈ ਲਿਆ ਵਾ।
ਠੰਡ ਇੱਧਰ ਜ਼ਿਆਦੀ ਆ ਨਾ ਚੰਡੀਗੜ੍ਹ?
ਇੱਧਰ ਬਹੁਤ।
ਪਹਾੜੀ ਇਲਾਕਾ ਕਰਕੇ।
ਮੀਂਹ ਬੜਾ ਪੈ ਗਿਆ ਇੱਧਰ ਤੇ।
ਮੀਂਹ ਬੜਾ ਪਿਆ।
ਠੰਡ ਬੜੀ ਹੋ ਗਈ ਇੱਧਰ ਤੇ ਧੁੰਦ ਪਈ ਇੱਧਰ।
ਮੀਂਹ ਬੜਾ ਪਿਆ।
ਬਰਫ਼ ਵੀ ਪਈ ਉੱਥੇ, ਹਨਾ, ਗੜੇ ਪਏ। ਮੀਂਹ ਬੜਾ ਪਿਆ ਅੱਜ ਤੇ।
ਇੱਧਰ ਬੰਦੇ ਦਾ
ਤੇ ਬੁੱਗੇ, ਤੁਹਾਡੇ ਸੱਟ ਤੇਰੇ ਕਿੱਦਾਂ ਲੱਗੀ ਸੀ?
ਯਾਰ, ਉਦੋਂ ਐਕਸੀਡੈਂਟ ਹੋ ਗਿਆ ਪਰਸੋਂ, 14 ਤਰੀਕ ਨੂੰ ਰਾਤ 10-11 ਵਜੇ।
ਆਹਾ।
ਹੋਰ ਕਬੱਡੀ ਨੇ ਸੱਟਾਂ ਬੜੀਆਂ ਦਿੱਤੀਆਂ, ਪਰ ਐਤਕੀਂ ਹੁਣ ਐਕਸੀਡੈਂਟ ਵਾਲੀ ਸੱਟ ਤੋਂ ਪਤਾ ਲੱਗਾ ਇਹ ਸੱਟ ਕਰਮਾਂ ਦੀ ਆ, ਕੀ ਕਰਾਂਗੇ ਇਹਦਾ।
ਸਹੀ ਗੱਲ, ਕਹਿੰਦੇ ਕਬੱਡੀ 'ਚ ਲੱਗ ਗਈ ਸੱਟ, ਕਬੱਡੀ 'ਚ ਲੱਗ ਗਈ।
ਨਹੀਂ, ਨਹੀਂ।
ਪਰ ਹੁਣ ਕਿਹੜਾ ਕਬੱਡੀ ਖੇਡਣ ਡਿਆ ਤੂੰ?
ਨਹੀਂ, ਸੱਟ
ਜਿਹੜੀ ਸੱਟ ਕਰਮਾਂ ਦੀ ਆ, ਉਹ ਕਰਮਾਂ 'ਚ ਹੀ ਆ ਬਸ।
ਲੱਗਣੀ,
ਉਹ ਲੱਗਣੀ ਲੱਗਣੀ, ਭਾਵੇਂ ਘਰੇ ਬਹਿ ਜਾ, ਭਾਵੇਂ ਕੌਡੀ ਖੇਡ ਲਾ, ਭਾਵੇਂ ਜਹਾਜ਼ ਤੇ ਚੜ੍ਹ ਜਾ, ਭਾਵੇਂ ਕੋਠੇ ਤੇ ਚੜ੍ਹ ਜਾ।
ਵੱਟ ਤੇ ਤੁਰੇ ਜਾਂਦਾ ਵੀ ਤਾਂ ਵੀ।
ਬਸ ਜੇ ਵੱਟ ਤੇ ਜਿਹੜੀ ਕਰਮਾਂ 'ਚ, ਭਾਵੇਂ ਵੱਟ ਤੋਂ ਤਿਲਕ ਕੇ ਲੱਗ ਜੇ, ਉਹ ਲੱਗਣੀ ਲੱਗਣੀ ਆ। ਇਹ ਕਰਮਾਂ ਦੀਆਂ ਸੱਟਾਂ ਜੇ, ਬਸ ਨਾਂ ਹੀ ਬਦਨਾਮ ਆ ਵੀ ਕੌਡੀ 'ਚ ਸੱਟਾਂ ਲੱਗਦੀਆਂ ਵਾ।
ਕੋਈ ਨਹੀਂ
ਕਬੱਡੀ 'ਚ ਐਂ ਹੁੰਦਾ, ਉਹ ਹੁੰਦਾ ਵਾ।
ਇਹ ਬਸ ਸੱਟਾਂ ਕਰਮਾਂ ਦੀਆਂ।
ਇੱਥੋਂ ਸਿੱਧ ਹੋ ਗਿਆ ਜੀ, ਅੱਜ ਸਾਨੂੰ ਤੇ ਯਕੀਨ ਹੋ ਗਿਆ ਵੀ ਸੱਟਾਂ ਕਰਮਾਂ ਦੀਆਂ ਜੇ।
ਸਹੀ ਗੱਲ ਆ।
ਨਹੀਂ, ਚਲੋ ਬਾਕੀ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਤੇ ਆਪਾਂ ਸਵੇਰੇ ਪੁੱਛਦੇ ਆਂ ਡਾਕਟਰ ਨੂੰ ਕੀ ਆਂਹਦਾ ਵਾ, ਫਿਰ ਉਸ ਹਿਸਾਬ ਨਾਲ ਆਪਾਂ ਟ੍ਰੀਟਮੈਂਟ ਕਰਾਵਾਂਗੇ ਤੇਰਾ।
ਹੁਣ ਇੱਕ ਵਾਰ ਬੁੱਗੇ ਦਾ।
ਤੇ ਮੇਰੇ ਵੀਰ ਜਿਹੜੇ ਜਿਹੜੇ ਵੀ ਆਪਣੇ NRI ਵੀਰ ਆ, ਮਦਦ ਕਰੋ ਵੱਧ ਤੋਂ ਵੱਧ। ਤੁਹਾਨੂੰ ਪਤਾ ਕਬੱਡੀ ਪਲੇਅਰ ਕਿਹੜਾ ਸ਼ਾਹੂਕਾਰ ਹੁੰਦੇ ਆ ਘਰੋਂ।
ਦੋ ਆਪਰੇਸ਼ਨ ਅੱਗੇ ਕਰਾ ਲਏ ਪਹਿਲਾਂ ਹੀ।
ਹਾਂ, ਤੇ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ।
ਸੌਖੀ ਰੱਖੇ।
ਹਾਂ। ਚਲੋ।